ਅਮਰੀਕਨ ਸਾਮਰਾਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨੂੰ ਜੰਗ ਦੀ ਭੱਠੀ ਝੋਕਣ ਵਾਲਾ ਅਮਰੀਕਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਮਰਾਜ ਦੇ ਪਿੱਠੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਵਰਕਰਾਂ ਵੱਲੋਂ ਵੱਖ-ਵੱਖ ਦੇਸ਼ਾਂ ਦੇ ਉੱਤੇ ਸੰਸਾਰ ਥਾਣੇਦਾਰ ਅਮਰੀਕਾ ਵੱਲੋਂ ਹਮਲਾ ਕਰਨ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਪੁਤਲੇ ਸਾੜੇ ਗਏ, ਜਿਹਦੀ ਕੜੀ ਵਜੋਂ ਅੱਜ ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਕਸਬਾ ਵਡਾਲਾ ਕਲਾਂ ਵਿਖੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਵਰਕਰਾਂ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪਾਰਟੀ ਦੇ ਸੂਬਾਈ ਸਕੱਤਰ ਪ੍ਰਗਟ ਸਿੰਘ ਜਾਮਾ ਰਾਏ ਸਾਡੇ ਨਾਲ ਮੌਜੂਦ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਅੱਜ ਦੇ ਇਸ ਐਕਸ਼ਨ ਬਾਰੇ ਚਾਨਣਾ ਪਾਉਣ।
ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਫਲਸਤੀਨ ਦੇ ਉੱਤੇ ਆ ਇਜ਼ਰਾਈਲ ਨੇ ਐਨ ਉਹਨਾਂ ਦਾ ਨਸਲੀ ਨਸਲੀ ਘਾਤ ਜਿਹੜਾ ਵਾ ਉਹ ਕਰਨ ਵਾਲਾ ਪਾਸਾ ਲਿਆ, ਜਿਹਦੇ ਵਿੱਚ ਪਚਵੰਜਾ ਹਜ਼ਾਰ ਤੋਂ ਵੱਧ ਲੋਕ ਜਿਹੜੇ ਆ ਮੌਤ ਦੇ ਘਾਟ ਉਤਾਰੇ ਗਏ ਆ ਤੇ ਬੱਚੇ ਜਿਹੜੇ ਆ, ਔਰਤਾਂ, ਉਹਨਾਂ ਨੂੰ ਮਾਰਿਆ ਗਿਆ। ਤੇ ਇਸੇ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਈਰਾਨ ਜਿਹੜਾ ਆਪਣੇ ਦੇਸ਼ ਦੇ ਵਿੱਚ ਬੜੇ ਆਰਾਮ ਨਾਲ ਆਪਣਾ ਕੰਮਕਾਜ ਕਰ ਰਿਹਾ ਸੀ, ਉਸ ਦੇਸ਼ ਦੇ ਉੱਤੇ ਇੱਕ ਪਰਮਾਣੂ ਬੰਬ ਬਣਾਉਣ ਦੇ ਨਾਂ ਦੇ ਉੱਤੇ, ਜਦੋਂ ਕਿ ਇਜ਼ਰਾਈਲ ਦੇ ਕੋਲ ਜਿਹੜੇ ਆ ਅੰਤਰਰਾਸ਼ਟਰੀ ਨਿਯਮਾਂ ਦੀ ਉਲੰਘਣਾ ਕਰਕੇ ਬੰਬ ਤਿਆਰ ਕਰਕੇ, ਕਿਸੇ ਵੀ ਉਹ ਕਮੇਟੀ ਦਾ ਮੈਂਬਰ ਨਹੀਂ, ਉਹਦੇ ਬਾਵਜੂਦ ਉਹ ਬੰਬ ਰੱਖੇ ਹੋਏ ਆ। ਤੇ ਅਮਰੀਕਾ ਨੇ ਇਸੇ ਤਰੀਕੇ ਦੇ ਨਾਲ ਇਰਾਕ ਨੂੰ ਪਿਛਲੇ ਸਮੇਂ ਦੇ ਵਿੱਚ ਤਬਾਹ ਕਰ ਦਿੱਤਾ ਕਿ ਉੱਥੇ ਜੀਵਾਣੂ, ਉੱਥੇ ਜਿਹੜੇ ਹਥਿਆਰ ਆ, ਜੈਵਿਕ ਹਥਿਆਰ ਆ, ਜਿਹੜੇ ਇਦਾਂ ਦੇ ਹਥਿਆਰ ਆ ਜਿਹੜੇ ਮਨੁੱਖਤਾ ਦਾ ਘਾਣ ਕਰ ਸਕਦੇ ਆ, ਪਰ ਉਹ ਦੇਸ਼ ਦੀ ਤਬਾਹੀ ਤੋਂ ਬਾਅਦ ਚ ਉੱਥੋਂ ਕੱਖ ਨਹੀਂ ਨਿਕਲਿਆ। ਤੇ ਅਮਰੀਕਨ ਸਾਮਰਾਜ ਸਾਰੀ ਦੁਨੀਆ ਨੂੰ ਜੰਗ ਦੀ ਭੱਠੀ ਦੇ ਵਿੱਚ, ਜਿਹੜਾ ਆਰਥਿਕ ਸੰਕਟ ਪੂਰੀ ਦੁਨੀਆ ਦੇ ਉੱਤੇ ਛਾਇਆ, ਉਸ ਆਰਥਿਕ ਸੰਕਟ ਨੂੰ ਹੱਲ ਕਰਨ ਲਈ, ਆਪਣੀਆਂ ਮੰਡੀ ਦਾ ਪਸਾਰਾ ਕਰਨ ਲਈ ਅੱਜ ਸਾਰੀ ਦੁਨੀਆ ਨੂੰ ਉਸ ਅੱਗ ਦੀ ਭੱਠੀ ਦੇ ਵਿੱਚ ਝੋਕ ਰਿਹਾ, ਜਿਹਦੇ ਤਹਿਤ ਕੱਲ ਟਰੰਪ ਦੇ ਇਸ਼ਾਰਿਆਂ ਦੇ ਉੱਤੇ ਜਿਹੜਾ ਅਮਰੀਕਾ ਨੇ ਸਿੱਧੇ ਤੌਰ ਦੇ ਉੱਤੇ ਈਰਾਨ ਦੇ ਉੱਤੇ ਹਮਲਾ ਕੀਤਾ, ਜਿਹਦੇ ਨਾਲ ਸਾਰੀ ਦੁਨੀਆ ਦੇ ਵਿੱਚ ਤੀਜੀ ਵਿਸ਼ਵ ਜੰਗ ਦਾ ਖਤਰਾ ਬਣ ਗਿਆ ਤੇ ਜਿਹਦਾ ਖਮਿਆਜਾ ਸਾਡੇ ਭਾਰਤ ਨੇ, ਸਾਰੀ ਦੁਨੀਆ ਨੇ, ਤੀਜੀ ਦੁਨੀਆ ਦੇ ਦੇਸ਼ਾਂ ਨੇ ਜਿਹੜੀਆਂ ਤੇਲ ਦੀਆਂ ਕੀਮਤਾਂ ਤੇ ਮਹਿੰਗਾਈ ਦੇ ਰੂਪ ਦੇ ਵਿੱਚ ਸਾਡੇ ਉੱਤੇ ਪੈਣਾ। ਤੇ ਜਿਸ ਤਰੀਕੇ ਦੇ ਨਾਲ ਉਹ ਸਾਮਰਾਜੀ ਸੰਸਥਾਵਾਂ ਸਾਡੇ ਉੱਤੇ ਨੀਤੀਆਂ ਠੋਸਦੀਆਂ, ਆਪਣਾ ਏਜੰਡਾ ਠੋਸਦੀਆਂ, ਨਾ ਸਾਡਾ ਵਾਤਾਵਰਨ ਸੁਰੱਖਿਅਤ ਰਹਿਣਾ, ਨਾ ਸਾਡੇ ਪਾਣੀ ਸੁਰੱਖਿਅਤ ਰਹਿਣੇ ਆ, ਨਾ ਸਾਡੀਆਂ ਜ਼ਮੀਨਾਂ ਸੁਰੱਖਿਅਤ ਰਹਿਣੀਆਂ, ਉਹਦਾ ਸਾਡੇ ਉੱਤੇ ਬਹੁਤ ਵੱਡਾ ਅਸਰ ਪੈਣਾ। ਜਿਸ ਕਰਕੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਨੇ ਚੇਤਨ ਤੌਰ ਤੇ ਉਹ ਸਾਮਰਾਜ ਦੇ ਹੱਲੇ ਦਾ ਡਟਵਾਂ ਵਿਰੋਧ ਕਰਨ ਦਾ ਫੈਸਲਾ ਕੀਤਾ। ਤੇ ਅੱਜ ਅਸੀਂ ਇਹ ਜਿਹੜਾ ਇਹ ਗੈਰ ਮਨੁੱਖੀ ਕਾਰਾ ਆ ਟਰੰਪ ਪ੍ਰਸ਼ਾਸਨ ਦਾ, ਉਹਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ ਤੇ ਉਹਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਸਾਰੀ ਦੁਨੀਆ ਦੇ ਜਮਹੂਰੀਅਤ ਜਮਹੂਰੀਅਤ ਪਸੰਦ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਇਹਦੇ ਵਿਰੁੱਧ ਸ਼ਾਂਤੀ, ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਅਮਨ ਚਾਹੀਦਾ। ਸ਼ਾਂਤੀ ਦੇ ਹੱਕ ਦੇ ਵਿੱਚ ਮੈਦਾਨ ਦੇ ਵਿੱਚ ਆਓ, ਜਿਹੜੇ ਇਹ ਇਰਾਦੇ ਆ ਅਮਰੀਕਨ ਸਾਮਰਾਜ ਦੇ, ਉਹਨਾਂ ਨੂੰ ਪਛਾੜੋ। ਧੰਨਵਾਦ।